ਪੰਜਾਬ ਕੈਬਨਿਟ ਦੀ ਅਹਿਮ ਬੈਠਕ ਹੋਈ, ਜਿੱਥੇ ਅਣਅਧਿਕਾਰਤ ਕਲੋਨੀਆਂ ਨੂੰ ਰੈਗੂਲਰ ਕਰਨ ਦਾ ਸਮਾਂ ਇੱਕ ਸਾਲ ਲਈ ਵਧਾ ਦਿੱਤਾ ਗਿਆ। ਲੋਕ ਸਭਾ ਚੋਣਾਂ ਤੋਂ ਬਾਅਦ ਉੱਠੇ ਮੁੱਦਿਆਂ ਤੇ ਇਸ ਮੀਟਿੰਗ 'ਚ ਚਰਚਾ ਕੀਤੀ ਗਈ।
ਪੰਜਾਬ ਵਿੱਚ ਕਾਫੀ ਲੋਕ ਰਹਿ ਗਏ ਸੀ, ਜਿਹੜਾ ਸਾਡੀ ਇਲੀਗਲ ਕਾਲੋਨੀਜ਼ ਦੀ ਪਾਲਿਸੀ ਸੀ, ਉਹਦਾ ਵੀ ਪੂਰਾ ਯੂਟਿਲਾਈਜੇਸ਼ਨ ਨਹੀਂ ਲੈ ਕਰ ਸਕੇ। ਸੋ ਵੀ ਕੈਬਨਿਟ ਅੱਜ ਫਿਰ ਤੋਂ ਉਹਨਾਂ ਨੇ ਕਲੀਅਰ ਕੀਤਾ, ਇੱਕ ਸਾਲ ਵਾਸਤੇ ਅਸੀਂ ਫਿਰ ਤੋਂ ਐਕਟ ਬਣਾ ਰਹੇ ਹਾਂ ਵੀ ਇੱਕ ਸਾਲ ਦਾ ਟਾਈਮ ਫਿਰ ਤੋਂ ਦਿੱਤਾ ਜਾਂਦਾ ਹੈ ਜਿਹੜੇ ਆਪਣੇ ਰੈਗੂਲਾਈਜ਼ ਕਰਾਉਣਾ ਚਾਹਣ।
ਮੇਨ ਤਾਂ ਜਿਹੜਾ ਵੱਡਾ ਡਿਸੀਜਨ ਹੈ ਕਿ ਜਿਹੜਾ ਰੈਗੂਲਰਾਈਜੇਸ਼ਨ ਆਫ ਕਾਲੋਨੀਜ਼ ਦਾ ਮੌਕਾ ਪਿੱਛੇ ਸਰਕਾਰ ਨੇ ਦਿੱਤਾ ਸੀ, ਉਸੇ ਐਕਟ ਨੂੰ ਕੰਟੀਨਿਊ ਕਰਨ ਵਾਸਤੇ ਇੱਕ ਸਾਲ ਵਾਸਤੇ ਉਹਦੀ ਮਿਆਦ ਹੋਰ ਵਧਾਉਣ ਵਾਸਤੇ ਅੱਜ ਜਿਹੜਾ ਉਹ ਪ੍ਰਵਾਨਗੀ ਕੈਬਨਿਟ ਨੇ ਦਿੱਤੀ। ਇੱਕ ਸਿੱਖਿਆ ਵਿਭਾਗ ਦੇ ਵਿੱਚ ਛੇ ਸੌ ਛਿਆਲੀ ਪੀਟੀਆਈ ਨਵੇਂ ਭਰਤੀ ਕੀਤੇ ਜਾਣੇ, ਉਹਦੇ ਵਿੱਚ ਦੋ ਸੌ ਛਿਆਲੀ ਦੀ ਅਪਰੂਵਲ ਜਿਹੜੀ ਹੈ, ਨੋਸ਼ਨਲ ਅਪਰੂਵਲ, ਉਹ ਵੀ ਅੱਜ ਕੈਬਨਿਟ ਨੇ ਦਿੱਤੀ ਹੈ। ਉਹ ਹੁਣ ਛੇ ਸੌ ਛਿਆਲੀ ਪੀਟੀਆਈ ਦੀ ਭਰਤੀ ਜਿਹੜੀ ਹੈ ਉਹ ਹੁਣ ਨਾਲ ਦੀ ਨਾਲ ਸ਼ੁਰੂ ਹੋ ਜਾਏਗੀ। ਬਾਕੀ ਝੋਨੇ ਦੀ ਖਰੀਦ ਦੇ ਸੰਬੰਧੀ ਜਿਹੜੇ ਸਾਰੇ ਪ੍ਰਬੰਧ ਜਿਹੜੇ ਮਹਿਕਮੇ ਵੱਲੋਂ ਕੀਤੇ ਗਏ ਆ, ਉਹ ਅੱਜ ਸੰਬੰਧਿਤ ਮੰਤਰੀ ਸਾਹਿਬ ਨੇ ਅੱਜ ਸਾਰੀ ਕੈਬਨਿਟ ਜਿਹੜਾ ਉਹ ਬਰੀਫ ਕੀਤਾ। ਹਾਂ, ਇੱਕ ਦੁਆਬੇ ਦੇ ਵਿੱਚ ਬਹੁਤ ਪੁਰਾਣੀ ਸੰਤ ਬਾਬਾ ਭਾਗ ਸਿੰਘ ਦੀਆਂ ਸੰਸਥਾਵਾਂ, ਉਹਨਾਂ ਨੇ ਯੂਨੀਵਰਸਿਟੀ ਬਣਾਉਣ ਦੀ ਪ੍ਰਪੋਜ਼ਲ ਜਿਹੜੀ ਹੈ ਉਹ ਦਿੱਤੀ ਸੀ, ਉਹਨੂੰ ਵੀ ਕੈਬਨਿਟ ਨੇ ਅੱਜ ਅਪਰੂਵ ਕੀਤਾ।
ਜਦੋਂ ਇਹ ਪਿੱਛੇ ਤੀਹ ਅਪ੍ਰੈਲ ਤੱਕ ਬੰਦ ਹੋ ਗਈਆਂ ਸਨ, ਜੋ ਇਹਨਾਂ ਨੇ ਪਲਾਟਾਂ ਦੀ ਮਨਜ਼ੂਰੀ ਦੇਣ ਵਾਸਤੇ ਸਰਕਾਰ ਨੇ ਉਹ ਤੀਹ ਅਪ੍ਰੈਲ ਨੂੰ ਡੇਟ ਬੰਦ ਕਰਤੀ ਸੀ। ਉਸ ਤੋਂ ਬਾਅਦ ਅਸੀਂ ਬੇਨਤੀ ਕੀਤੀ ਸਰ ਸਰਦਾਰ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਪੰਜਾਬ ਨੂੰ ਔਰ ਸਰਦਾਰ ਸੁਖਬੀਰ ਸਿੰਘ ਬਾਦਲ ਉਪ ਮੁੱਖ ਮੰਤਰੀ ਪੰਜਾਬ ਨੂੰ ਕਿ ਕਾਫੀ ਲੋਕ ਨੇ ਜੋ ਪੰਜਾਬ ਦੇ ਜਿਹੜੇ ਕਲੋਨੀਆਂ 'ਚ ਰਹਿੰਦੇ ਨੇ ਔਰ ਉਹ ਇਹ ਪੈਸੇ ਜਮ੍ਹਾਂ ਨਹੀਂ ਕਰਵਾ ਸਕੇ, ਉਹਨਾਂ ਨੂੰ ਕਿਰਪਾ ਕਰਕੇ ਦੁਬਾਰਾ ਟਾਈਮ ਦਿੱਤਾ ਜਾਏ।
ਨਹੀਂ ਜੀ, ਫੈਸਲੇ ਦੀ ਗੱਲ ਇਹ ਆ ਵੀ ਅਸੀਂ ਜੋ ਡਿਮਾਂਡਾਂ ਦਿੱਤੀਆਂ ਸੀਗੀਆਂ, ਸਾਡੀ ਇਹ ਡਿਮਾਂਡ ਵੱਡੀ ਸੀਗੀ ਜਿਹੜੀ ਮੰਨੀ ਗਈ ਆ, ਤੇ ਬਾਕੀ ਡਿਮਾਂਡ ਸਾਨੂੰ ਅਮਰ ਸੁਖਬੀਰ ਜੀ ਨੇ ਇਹੀ ਕਿਹਾ ਵੀ ਬਾਕੀ ਵੀ ਤੁਹਾਡੀ ਨਾਲ ਦੀ ਨਾਲ ਡਿਮਾਂਡਾਂ ਜਿਵੇਂ ਜਿਵੇਂ ਹੋਏਗੀ ਅਸੀਂ ਨਾਲ ਦੀ ਨਾਲ ਕਰੀ ਚੱਲਾਂਗੇ, ਪਰ ਇਹ ਸਾਲ ਵਾਸਤੇ ਤੁਸੀਂ ਇੱਕ ਐਕਸਟੈਂਡ ਤੁਹਾਨੂੰ ਕੀਤਾ ਜਾਂਦਾ।